ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਦੁਨੀਆ ਦੇ ਵਿੱਚ ਕੁਦਰਤੀ ਆਫਤਾਂ ਦੇ ਕਾਰਨ ਦੁਨੀਆ ਅੰਤ ਦੇ ਮੂੰਹ ਵਿੱਚ ਵੜਦੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਦੁਨੀਆ ਭਰ ਦੇ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਹੋਇਆ, ਤਾਂ ਉੱਥੇ ਦੂਜੇ ਪਾਸੇ ਇਹ ਸਭ ਦੇਖ ਕੇ ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਉੱਤੇ ਲੋਕਾਂ ਦਾ ਧਿਆਨ ਜਾਣਾ ਲਾਜ਼ਮੀ ਹੋ ਗਿਆ, ਕਿਉਂਕਿ ਬਾਬਾ ਵੇਂਗਾ ਦੇ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਬਕਾਏ ਸੱਚ ਸਾਬਤ ਹੋ ਰਹੀਆਂ ਨੇ। ਪਰ ਸਵਾਲ ਹੁਣ ਇਹ ਵੀ ਉੱਠ ਰਹੇ ਨੇ ਕਿ ਬਕਾਏ ਧਰਤੀ, ਮਨੁੱਖ ਅਤੇ ਦੁਨੀਆ ਦਾ ਅੰਤ ਹੋ ਜਾਵੇਗਾ, ਕਿਉਂਕਿ ਆਏ ਦਿਨ ਲੋਕ ਮਰ ਰਹੇ ਨੇ। ਕਿਤੇ ਸੜਕ ਹਾਦਸਿਆਂ ਦੇ ਵਿੱਚ ਲੋਕਾਂ ਦੀ ਜਾਨ ਜਾ ਰਹੀ ਹੈ, ਤਾਂ ਕਿਤੇ ਇੱਕ ਦੂਜੇ ਨੂੰ ਮਾਰ ਕੇ ਜ਼ਿੰਦਗੀਆਂ ਖਤਮ ਕੀਤੀਆਂ ਜਾ ਰਹੀਆਂ ਨੇ, ਤੇ ਕਿਤੇ ਭੂਚਾਲ ਦੇ ਕਾਰਨ ਤਬਾਹੀ ਮਚ ਰਹੀ ਹੈ, ਤੇ ਕਿਤੇ ਤੂਫਾਨ, ਬਵੰਡਰ ਅਤੇ ਹੜ੍ਹ ਵਰਗੀਆਂ ਕੁਦਰਤੀ ਆਫਤਾਂ ਦੇ ਨਾਲ ਲੋਕ ਮਰ ਰਹੇ ਨੇ ਅਤੇ ਕਿਤੇ ਜਵਾਲਾਮੁਖੀ ਫਟਣ ਦੇ ਵੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਕਿਉਂਕਿ ਜਦੋਂ ਤੋਂ ਸਾਲ ਦੋ ਹਜ਼ਾਰ ਪੱਚੀ ਸ਼ੁਰੂ ਹੋਇਆ, ਉਦੋਂ ਤੋਂ ਹੀ ਆਏ ਦਿਨ ਭੂਚਾਲ ਦੇ ਝਟਕੇ ਧਰਤੀ ਵਾਸੀ ਝੱਲ ਰਹੇ ਨੇ ਅਤੇ ਪੂਰੀ ਮਨੁੱਖੀ ਜਾਤੀ ਕਿਸੇ ਨਾ ਕਿਸੇ ਖਤਰੇ ਦੀ ਦਹਿਸ਼ਤ ਵਿੱਚ ਜੀ ਰਹੀ ਹੈ।
ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਬੁਲਗਾਰੀਆਈ ਮਨੋਵਿਗਿਆਨੀ ਬਾਬਾ ਵੇਂਗਾ, ਜਿਨ੍ਹਾਂ ਨੂੰ ਬਾਲਕਨ ਦੇ ਨੋਸਟਰਾਡੇਮਸ ਵੀ ਕਿਹਾ ਜਾਂਦਾ ਹੈ, ਉਹਨਾਂ ਨੇ ਸਾਲ ਪੰਜਾਹ ਸੌ ਉਨਾਸੀ ਤੱਕ ਡਰਾਉਣੀਆਂ ਭਵਿੱਖਬਾਣੀਆਂ ਕੀਤੀਆਂ ਨੇ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਹੈ ਕਿ ਦੁਨੀਆ ਸਾਲ ਪੰਜਾਹ ਸੌ ਉਨਾਸੀ ਤੱਕ ਖਤਮ ਹੋ ਜਾਵੇਗੀ। ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਆਪਣੀ ਮੌਤ ਤੋਂ ਪਹਿਲਾਂ ਬਾਬਾ ਵੇਂਗਾ ਨੇ ਅਮਰੀਕਾ ਵਿੱਚ ਨੌ ਗਿਆਰਾਂ ਦੇ ਅੱਤਵਾਦੀ ਹਮਲਿਆਂ, ਰਾਜਕੁਮਾਰੀ ਡਾਇਨਾ ਦੀ ਮੌਤ, ਕਰੋਨਾ ਕਾਲ ਆਦਿ ਦੀ ਭਵਿੱਖਬਾਣੀ ਵੀ ਕੀਤੀ ਸੀ, ਜੋ ਕਿ ਬਿਲਕੁਲ ਸੱਚ ਸਾਬਤ ਹੋਈ। ਬਾਬਾ ਵੇਂਗਾ ਨੇ ਵੀ ਦੋ ਹਜ਼ਾਰ ਪੱਚੀ ਦੇ ਲਈ ਇੱਕ ਭਵਿੱਖਬਾਣੀ ਕੀਤੀ ਸੀ, ਜੋ ਸੱਚ ਸਾਬਤ ਹੁੰਦੀ ਜਾ ਰਹੀ ਹੈ। ਦਰਅਸਲ ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਸੀ ਕਿ ਸੀਰੀਆ ਦੋ ਹਜ਼ਾਰ ਪੱਚੀ ਦੇ ਵਿੱਚ ਢਹਿ ਜਾਵੇਗਾ, ਮੈਡੀਕਲ ਟੈਕਨੋਲੋਜੀ ਅਤੇ ਪੁਲਾੜ ਦੇ ਵਿੱਚ ਚਮਤਕਾਰ ਹੋਣਗੇ, ਸੀਰੀਆ ਦੇ ਨਾਲ ਜੰਗ ਪੂਰੀ ਦੁਨੀਆ ਦੇ ਵਿੱਚ ਟਕਰਾਵ ਦਾ ਕਾਰਨ ਬਣੇਗੀ, ਸੀਰੀਆ ਦੇ ਪਤਨ ਤੋਂ ਬਾਅਦ ਪੂਰਬੀ ਅਤੇ ਪੱਛਮੀ ਦੇਸ਼ਾਂ ਦੇ ਵਿਚਕਾਰ ਯੁੱਧ ਸ਼ੁਰੂ ਹੋ ਜਾਵੇਗਾ, ਦੁਨੀਆ ਤੀਜੇ ਵਿਸ਼ਵ ਯੁੱਧ ਦੋ ਹਜ਼ਾਰ ਪੱਚੀ ਦੇ ਕੰਢੇ ਉੱਤੇ ਖੜੀ ਹੋਵੇਗੀ, ਯੂਰਪ ਦੇ ਦੇਸ਼ਾਂ ਵਿੱਚ ਗ੍ਰਹਿ ਯੁੱਧ ਸ਼ੁਰੂ ਹੋਣਗੇ। ਉਹਨਾਂ ਇਹ ਵੀ ਕਿਹਾ ਸੀ ਕਿ ਦੇਸ਼ਾਂ ਦੇ ਵਿੱਚ ਰਾਜਨੀਤਿਕ ਅਸਥਿਰਤਾ ਅਤੇ ਤਖਤਾ ਪਲਟ ਹੋਣਗੇ। ਇਸ ਸਾਲ ਪੂਰੀ ਦੁਨੀਆ ਦੇ ਵਿੱਚ ਆਬਾਦੀ 'ਚ ਭਾਰੀ ਗਿਰਾਵਟ ਆਉਣ ਦੀ ਵੀ ਸੰਭਾਵਨਾ ਹੈ। ਪੁਲਾੜ, ਦਵਾਈ ਅਤੇ ਤਕਨਾਲੋਜੀ ਦੀ ਦੁਨੀਆ ਵਿੱਚ ਨਵੇਂ ਚਮਤਕਾਰ ਵੇਖਣ ਨੂੰ ਮਿਲਣਗੇ। ਬਾਬਾ ਵੇਂਗਾ ਨੇ ਭਵਿੱਖਬਾਣੀ ਕੀਤੀ ਹੈ ਕਿ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕੈਂਸਰ ਨਾਮਕ ਘਾਤਕ ਬਿਮਾਰੀ ਦਾ ਟੀਕਾ ਵੀ ਉਪਲਬਧ ਹੋਵੇਗਾ, ਜਿਸ ਉੱਤੇ ਵਿਗਿਆਨਿਕ ਕੰਮ ਕਰ ਰਹੇ ਨੇ। ਟੈਲੀਪੈਥੀ ਮਨੁੱਖੀ ਮਨਾਂ ਨੂੰ ਇੱਕ ਦੂਜੇ ਨਾਲ ਸੰਚਾਰ ਕਰਨ ਦੀ ਆਗਿਆ ਵੀ ਦੇਵੇਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਆਉਣ ਵਾਲੇ ਦਹਾਕਿਆਂ ਦੇ ਲਈ ਭਵਿੱਖਬਾਣੀਆਂ ਜੋ ਨੇ ਉਹ ਇਹ ਕੁਝ ਇਸ ਤਰ੍ਹਾਂ ਨੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਯੂਰਪ ਦੇ ਵਿੱਚ ਇੱਕ ਵੱਡੇ ਟਕਰਾਵ ਦੇ ਕਾਰਨ ਆਬਾਦੀ 'ਚ ਕਾਫੀ ਗਿਰਾਵਟ ਆਵੇਗੀ। ਦੋ ਹਜ਼ਾਰ ਅਠਾਈ ਦੇ ਵਿੱਚ ਹਿਊਮਨ ਐਨਰਜੀ ਦੇ ਨਵੇਂ ਸਰੋਤ ਲੱਭਣ ਦੇ ਲਈ ਇਨਸਾਨ ਸ਼ੁੱਕਰ ਗ੍ਰਹਿ ਤੇ ਪਹੁੰਚਣਗੇ। ਦੋ ਹਜ਼ਾਰ ਤੇਤੀ ਦੇ ਵਿੱਚ ਧਰੁਵੀ ਬਰਫ਼ ਪਿਘਲਣ ਦੇ ਕਾਰਨ ਸਮੁੰਦਰ ਦਾ ਪੱਧਰ ਵਧੇਗਾ।
ਦੋ ਹਜ਼ਾਰ ਛਿਹੱਤਰ ਦੇ ਵਿੱਚ ਸੰਸਾਰ ਭਰ ਦੇ ਵਿੱਚ ਕਮਿਊਨਿਜ਼ਮ ਵਾਪਸ ਆਵੇਗਾ। ਇਕੱਤੀ ਸੌ ਤੀਹ ਦੇ ਵਿੱਚ ਅਲੌਕਿਕ ਸਭਿਅਤਾਵਾਂ ਦੇ ਨਾਲ ਸੰਪਰਕ ਸੰਭਵ ਹੋਵੇਗਾ ਤੇ ਇੱਕੀ ਸੌ ਸੱਤਰ ਦੇ ਵਿੱਚ ਦੁਨੀਆ ਭਰ ਦੇ ਦੇਸ਼ ਸੋਕੇ ਤੋਂ ਪ੍ਰਭਾਵਿਤ ਹੋਣਗੇ। ਤੀਹ ਹਜ਼ਾਰ ਪੰਜ ਦੇ ਵਿੱਚ ਮੰਗਲ ਗ੍ਰਹਿ ਉੱਤੇ ਇੱਕ ਯੁੱਧ ਵਾਪਸ ਸ਼ੁਰੂ ਹੋਵੇਗਾ।
ਦੱਸ ਦਈਏ ਕਿ ਬਾਬਾ ਵੇਂਗਾ ਦੀ ਭਵਿੱਖਬਾਣੀ ਦੇ ਅਨੁਸਾਰ ਹੁਣ ਸੈਂਤੀ ਸੌ ਸਤਾਨਵੇਂ ਦੇ ਵਿੱਚ ਧਰਤੀ ਦਾ ਵਿਨਾਸ਼ ਕੁਝ ਇਸ ਤਰ੍ਹਾਂ ਹੋਣਾ ਸ਼ੁਰੂ ਹੋਵੇਗਾ, ਜਿਸ ਕਾਰਨ ਮਨੁੱਖ ਧਰਤੀ ਤੱਕ ਛੱਡਣ ਦੇ ਲਈ ਮਜਬੂਰ ਹੋ ਜਾਣਗੇ ਅਤੇ ਕਿਸੇ ਹੋਰ ਗ੍ਰਹਿ ਤੇ ਜਾਣ ਦੇ ਲਈ ਵੀ ਯੋਗ ਹੋ ਜਾਣਗੇ ਅਤੇ ਪੰਜਾਹ ਸੌ ਉਨਾਸੀ ਦੇ ਵਿੱਚ ਦੁਨੀਆ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਇਹ ਕਹਿਣਾ ਬਾਬਾ ਵੇਂਗਾ ਦੀ ਭਵਿੱਖਬਾਣੀ ਦਾ। ਹਾਲਾਂਕਿ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ। Bureau report, channel Punjabi.